ਨਹੀਂ, ਉਹ ਹੀ ਹੈ ਜਿਹੜੇ ਬੰਦੇ ਨਾਲ ਅੱਜ ਕੌਮ ਨੂੰ ਗਲਤ ਪਾਸੇ ਨੂੰ ਲੈ ਗਿਆ, ਕੌਮ ਨੂੰ ਬਹੁਤ ਨੀਵਾਂ ਲੈ ਗਿਆ, ਉਸ ਬੰਦੇ ਨੂੰ ਤਾਂ ਮੇਰਾ ਖਿਆਲ ਰਾਜਨੀਤੀ ਤੋਂ ਬਾਹਰ ਕਰਨਾ ਹੀ ਚਾਹੀਦਾ। ਪਹਿਲਾਂ ਵੀ ਅਸੀਂ ਮੰਗ ਪੱਤਰ ਦਿੱਤਾ ਸੀ ਕਿ ਉਹਨਾਂ ਦੇ ਗੁਨਾਹ ਜਿਹੜੇ ਆ ਬਹੁਤ ਵੱਡੇ ਆ, ਇਸ ਕਰਕੇ ਉਹਨਾਂ ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਕੋਈ ਜਿਹੜਾ ਕੌਮ ਦੀਆਂ ਭਾਵਨਾਵਾਂ ਅਨੁਸਾਰ ਫੈਸਲਾ ਕਰਿਓ। ਬਾਕੀ ਅਜੇ ਉਹਨਾਂ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ, ਉਹਨਾਂ ਨੂੰ ਕੀ ਸਜ਼ਾ ਕੀ ਲੱਗਦੀ ਆ ਜਾਂ ਉਹਨਾਂ ਦੇ ਸਾਥੀਆਂ ਨੂੰ ਕੀ ਲੱਗਦੀ ਜਿਨ੍ਹਾਂ ਨੇ ਸਾਰੇ Punjab ਨਾਲ ਬਹੁਤ ਵੱਡਾ ਧੋਖਾ ਕੀਤਾ।
ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ Punjab ਦੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ Amritpal Singh ਦੇ ਪਿਤਾ tarsem singh ਨੇ akali dal ਬਾਰੇ ਤਿੱਖੇ ਬੋਲ ਬੋਲੇ ਨੇ। tarsem singh ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਪਾਰਟੀ ਦੇ ਆਗੂਆਂ ਨੇ ਬਹੁਤ ਵੱਡੇ ਗੁਨਾਹ ਕੀਤੇ ਨੇ, ਕੌਮ ਨੂੰ ਗਲਤ ਰਾਹਾਂ ਤੇ ਲੈ ਗਏ, ਸਿੱਖ ਕੌਮ ਦੇ ਮਾਨ ਸਨਮਾਨ ਨੂੰ ਢਾਹ ਲਾਈ ਹੈ, ਇਸ ਲਈ ਇਹਨਾਂ ਨੂੰ ਰਾਜਨੀਤੀ ਤੋਂ ਬਾਹਰ ਕਰ ਦੇਣਾ ਚਾਹੀਦਾ ਹੈ।
ਨਹੀਂ ਜੀ, ਇਹ ਸਾਡੇ ਗੁਰੂ ਦਾ ਤਖਤ ਬਹੁਤ ਵੱਡਾ ਵਾ, ਇਹ 'ਤੇ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ, ਪਰ ਅਸੀਂ ਜਥੇਦਾਰਾਂ ਦੇ ਧਿਆਨ 'ਚ ਇਹ ਚੀਜ਼ ਲਿਆਉਣਾ ਚਾਹ ਰਹੇ ਸੀ। ਪਹਿਲਾਂ ਵੀ ਅਸੀਂ ਮੰਗ ਪੱਤਰ ਦਿੱਤਾ ਸੀ ਕਿ ਉਹਨਾਂ ਦੇ ਗੁਨਾਹ ਜਿਹੜੇ ਆ ਬਹੁਤ ਵੱਡੇ ਆ, ਇਸ ਕਰਕੇ ਉਹਨਾਂ ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਕੋਈ ਜਿਹੜਾ ਕੌਮ ਦੀਆਂ ਭਾਵਨਾਵਾਂ ਅਨੁਸਾਰ ਫੈਸਲਾ ਕਰਿਓ। ਬਾਕੀ ਅਜੇ ਉਹਨਾਂ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ, ਉਹਨਾਂ ਨੂੰ ਕੀ ਸਜ਼ਾ ਕੀ ਲੱਗਦੀ ਆ ਜਾਂ ਉਹਨਾਂ ਦੇ ਸਾਥੀਆਂ ਨੂੰ ਕੀ ਲੱਗਦੀ ਜਿਨ੍ਹਾਂ ਨੇ ਸਾਰੇ Punjab ਨਾਲ ਬਹੁਤ ਵੱਡਾ ਧੋਖਾ ਕੀਤਾ, ਤੇ ਉਹ ਤੋਂ ਬਾਅਦ 'ਚ ਕੋਈ ਕੌਮ ਸੋਚੂਗੀ ਕਿ ਸਹੀ ਹੈ ਸਜ਼ਾ ਕਿ ਜਾਂ ਗਲਤ। ਨਹੀਂ, ਰਾਜਨੀਤਿਕ ਤੇ ਧਾਰਮਿਕ ਤੌਰ ਤੇ ਸਾਡਾ ਧਰਮ ਇਕੱਠਾ ਹੀ ਹੈ। ਉਹ ਉਹੀ ਪਾਰਟੀ ਰਾਜਨੀਤਿਕ ਤੌਰ ਤੇ ਵੀ ਸੀਗੀ ਤੇ ਧਾਰਮਿਕ ਤੌਰ ਤੇ ਵੀ ਸ਼੍ਰੋਮਣੀ ਕਮੇਟੀ ਵੀ ਉਹਨਾਂ ਦੇ ਅੰਦਰ ਸੀ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਮਸਲਾ ਸਾਰਾ ਜੁੜਿਆ ਹੋਇਆ, ਰਾਜਨੀਤਿਕ ਵੀ ਆ ਤੇ ਧਾਰਮਿਕ ਵੀ ਆ। ਉਹਨਾਂ ਨੂੰ ਦੋਵਾਂ ਚੀਜ਼ਾਂ ਦੇ ਬਾਰੇ 'ਚ ਗੌਰ ਕਰਕੇ ਉਹਨਾਂ ਨੂੰ ਸਜ਼ਾ। ਨਹੀਂ, ਉਹ ਹੀ ਹੈ ਜਿਹੜੇ ਬੰਦੇ ਨਾਲ ਅੱਜ ਕੌਮ ਨੂੰ ਗਲਤ ਪਾਸੇ ਨੂੰ ਲੈ ਗਿਆ, ਕੌਮ ਨੂੰ ਬਹੁਤ ਨੀਵਾਂ ਲੈ ਗਿਆ, ਉਸ ਬੰਦੇ ਨੂੰ ਤਾਂ ਮੇਰਾ ਖਿਆਲ ਰਾਜਨੀਤੀ ਤੋਂ ਬਾਹਰ ਕਰਨਾ ਹੀ ਚਾਹੀਦਾ ਜੀ। ਉਹਨਾਂ।